ਇਹ 'ਚ ਵੀਰ ਜੀ ਇੱਕ ਤਾਂ ਤੁਸੀਂ ਸਫਾਈ ਦੇਖੋ ਇਹਦੀ ਟਰਾਲੀ ਦੀ, ਲੇੜਾ ਪੱਲੇ ਜਮਾ ਤੁਹਾਨੂੰ ਐਂ ਲੱਗੂ ਜਿਵੇਂ ਜਮਾ ਸਾਫ਼ ਨੇ, ਐ ਨਹੀਂ ਹੈਗਾ ਵੀ ਕੋਈ ਸੋਰੀ ਜਾਂ ਕਿਸੇ ਤਰ੍ਹਾਂ ਦੀ ਵੀ ਉਹਦੇ ਵਿੱਚ ਸੋਰੀ ਹੋਊਗੀ ਜਾਂ ਬੈਲੈਂ ਦਾ ਪਤਾ ਲੱਗ ਜੂ ਕਰੇ ਹੋਏ ਦਾ, ਕੋਈ ਇਹਦੇ ਵਿੱਚ ਦਾਣਾ ਨਹੀਂ ਹੋਊਗਾ।
ਹੂੰ ਹੂੰ ਹੂੰ
ਤੁਹਾਨੂੰ ਬਿਲਕੁਲ ਨਵੇਂ ਨਵੇਂ ਢੰਗ ਨਾਲ ਤਕਨੀਕ ਨਾਲ ਤਿਆਰ ਕਰੀਆਂ ਹੋਈਆਂ ਟਰਾਲੀਆਂ ਮਿਲਣਗੀਆਂ ਉਰੇ।
ਭਾਈ ਉਰੇ ਆਪਣਾ ਮੇਰਾ ਦੋਸਤ ਆ ਜੀ ਉਰੇ ਮੇਰਾ ਜੀ, ਮੈਂ ਉਹਨੂੰ ਫੋਨ, ਹਾਂ ਜੀ, ਉਹਨੇ ਕਿਹਾ ਤਿਆਰ ਕਰ, ਮੈਂ ਫੋਨ ਕਰਿਆ, ਮੈਂ ਟਰਾਲੀ ਤਿਆਰ ਕਰਾਉਣੀ ਆ।
ਉਹਨੇ ਤਿਆਰ ਕਰਾਈ ਪਹਿਲਾਂ। ਹੂੰ
ਕਹਿੰਦਾ ਉਰੇ ਬਣਦਾ ਜੀ। ਚਲੋ ਮੈਂ ਉਰੇ ਦੇਖ ਕੇ ਜੀ, ਮੈਂ ਹੋਰ ਵੀ ਪਤਾ ਕਰਿਆ ਦੇਖ ਕਦੇ, ਹੋਰ ਮੈਨੂੰ ਇੰਨੀ ਸੋਹਣੀ ਲੱਗੀ ਨਹੀਂ ਜੀ।
ਅੱਛਾ,
ਵਧੀਆ ਹੁਣ ਕਰਕੇ ਮੈਂ ਉਰੇ ਆਇਆ ਜੀ।
ਨੂੰ ਦੇਖ ਕੇ ਆਉਂਦਾ ਜਾਂ ਮਤਲਬ ਕੀ ਰਹਿੰਦਾ, ਇਹਦਾ ਖਰਚਾ ਖੁਰਚਾ ਕਿੰਨਾ ਕੁ ਪੈ ਜਾਂਦਾ ਕਿ ਹੋਰਾਂ ਨਾਲੋਂ ਆਪਾਂ ਸਸਤਾ ਬਣਾਉਂਦੇ ਆ ਕਿ ਵਧੀਆ ਮਤਲਬ ਕਰਕੇ ਆਪਾਂ ਸਿਸਟਮ ਤਿਆਰ ਕਰ ਰਹੇ?
ਇਹ ਆਪਣੀ ਸਫਾਈ ਜ਼ਿਆਦਾ ਹੈ ਜੀ।
ਅੱਛਾ, ਸਫਾਈ ਕਰਕੇ।
ਹਾਂ, ਕੰਮ ਦੀ ਸਫਾਈ ਕਰਕੇ ਜਦੋਂ ਆਪਣੀ ਇੱਕ ਟਰਾਲੀ ਬਾਗੀ ਉੱਥੋਂ ਆਪਾਂ ਨੂੰ ਪੰਜ ਜਾਂ ਦਸ ਆਈਆਂ ਆਉਣੀਆਂ ਆਉਣੀਆਂ ਨੇ।
ਹੂੰ ਕੋਈ ਵੀ ਤੁਸੀਂ ਐਗਰੀਕਲਚਰ ਨਾਲ ਜੁੜਿਆ ਹੋਇਆ ਪਾਰਟ ਤਿਆਰ ਕਰਵਾਉਣਾ ਹੈ, ਕੋਈ ਵੀ ਸੰਦ ਖੇਤੀਬਾੜੀ ਨਾਲ ਜੁੜਿਆ ਹੋਇਆ ਤਿਆਰ ਕਰਵਾਉਣਾ ਹੈ ਤਾਂ ਕਾਲੇ ਨਾਲ ਸੰਪਰਕ ਕਰ ਲਿਓ। ਕਾਲੇ ਦਾ ਨੰਬਰ ਉੱਤੇ ਚੱਲ ਰਿਹਾ। ਕਿਹੜੇ ਕਾਲੇ, ਇੱਕ ਵਾਰੀ ਦੱਸ ਦੇ ਵੀ ਕਿਹੜੇ ਕਿਹੜੇ ਸੰਦ ਆਪਾਂ ਤਿਆਰ ਕਰਦੇ।
ਜਿਵੇਂ ਹਲ ਆ ਗਈ, ਤਵੀਆਂ ਆ ਗਈਆਂ, ਹੋਰ ਜਿਵੇਂ ਤਕਨੀਕ ਦੇ ਨੇ ਨਵੇਂ ਸੰਦ, ਹਰ ਤਰ੍ਹਾਂ ਦੀ ਸੰਦ ਤਿਆਰ ਕਰਦੇ ਆ ਜੀ ਉਰੇ ਆਪਾਂ।
ਹੂੰ ਅੱਛਾ ਅੱਛਾ, ਹਾਂ ਹੈ, ਅੱਛਾ ਉਹ ਵੀ ਤਿਆਰ ਕਰਦੇ ਹੋ।
ਸਪਰੇਅ ਵਾਲੇ ਢੋਲ, ਹਾਂਜੀ ਹਾਂਜੀ ਹਾਂਜੀ, ਸਾਰੇ ਤਿਆਰ ਕਰਦੇ ਆ ਜੀ।
ਆ ਬਾਈ ਇੱਥੇ ਤਿਆਰ ਕਰਦਾ ਟਰੈਕਟਰ, ਟਰਾਲੀਆਂ, ਜਿਹੜੇ ਵੀ ਹਰ ਤਰ੍ਹਾਂ ਦੇ ਖੇਤੀਬਾੜੀ ਨਾਲ ਜੁੜੇ ਹੋਏ ਪਾਰਟਸ ਨੇ ਉਹ ਤਿਆਰ ਕਰਦੇ ਆ। ਆਹ ਦੇਖੋ ਤੁਸੀਂ, ਆਹ ਮਾਨਸਾ ਨੂੰ ਜਾਂਦੀ ਸੜਕ ਹੈ ਤੇ ਆਹ ਬਾਈ ਕਿੱਧਰ ਨੂੰ ਜਾਂਦੀ ਹੈ? ਬੁਢਲਾਡੇ ਨੂੰ ਜਾਂਦੀ ਸੜਕ। ਤੇ ਇਧਰਲੇ ਪਾਸਿਓਂ ਆ ਬਾਈ ਦਾ ਜਿਹੜਾ ਗੁਰੂ ਘਰ ਦੇ ਜਮਾ ਸਾਹਮਣੇ ਵਰਕਸ਼ਾਪ ਹੈ। ਸਤਿ ਸ਼੍ਰੀ ਅਕਾਲ ਦੋਸਤੋ, F O P News ਨਾਲ ਜੁੜੇ ਹੋ ਤੇ ਤੁਸੀਂ ਅੱਜ ਤੁਹਾਨੂੰ ਲੈ ਕੇ ਆਏ ਆ ਪਿੰਡ ਗੜੱਦੀ ਦੇ ਵਿੱਚ। ਬਾਈ ਕਾਲਾ ਸਾਡੇ ਨਾਲ ਹੈ। ਪਹਿਲਾਂ ਤਾਂ ਬੋਰਡ ਵੱਲ ਧਿਆਨ ਕਰਵਾ ਦੇ ਵੀ ਜਗ੍ਹਾ ਦਾ ਨਾਂ ਕੀ ਹੈ ਤੇ ਲੋਕੇਸ਼ਨ ਕੀ ਹੈ, ਸਾਰੀ ਗੱਲਬਾਤ ਦੱਸਦਾ। ਪਹਿਲਾਂ ਗੁਰੂ ਤੇਗ ਬਹਾਦਰ ਐਗਰੀਕਲਚਰ ਵਰਕਸ, ਕਾਲਾ ਬਾਈ ਇੱਥੇ ਤਿਆਰ ਕਰਦਾ ਟਰੈਕਟਰ, ਟਰਾਲੀਆਂ, ਜਿਹੜੇ ਵੀ ਹਰ ਤਰ੍ਹਾਂ ਦੇ ਖੇਤੀਬਾੜੀ ਨਾਲ ਜੁੜੇ ਹੋਏ ਪਾਰਟਸ ਨੇ ਉਹ ਤਿਆਰ ਕਰਦੇ ਆ। ਆਹ ਦੇਖੋ ਤੁਸੀਂ, ਆਹ ਮਾਨਸਾ ਨੂੰ ਜਾਂਦੀ ਸੜਕ ਹੈ ਤੇ ਆਹ ਬਾਈ ਕਿੱਧਰ ਨੂੰ ਜਾਂਦੀ ਹੈ? ਬੁਢਲਾਡੇ ਨੂੰ ਜਾਂਦੀ ਸੜਕ। ਤੇ ਇਧਰਲੇ ਪਾਸਿਓਂ ਆ ਬਾਈ ਦਾ ਜਿਹੜਾ ਗੁਰੂ ਘਰ ਦੇ ਜਮਾ ਸਾਹਮਣੇ ਵਰਕਸ਼ਾਪ ਹੈ। ਇੱਥੇ ਤਿਆਰ ਕੀ ਕੁਝ ਕਰਦਾ ਬਾਈ, ਗੱਲਬਾਤ ਕਰਦੇ ਆ। ਕਾਲੇ, ਪਹਿਲਾਂ ਤਾਂ ਮਾਈਕ ਲਾ ਲੈ, ਹੁਣ ਦੱਸ ਵੀ ਆਪਾਂ ਚੱਲਦੇ ਆ ਪਹਿਲਾਂ ਤਾਂ ਅੰਦਰ, ਨਾਲ ਨਾਲ ਇਹ ਵੀ ਦੱਸੀ ਜਾ ਵੀ ਆਪਾਂ ਇੱਥੇ ਤਿਆਰ ਕੀ ਕੁਝ ਕਰਦੇ ਆ।
ਉਰੇ ਵੀਰ ਜੀ ਆਪਾਂ ਟਰਾਲੀਆਂ, ਹਲ, ਤਵੀਆਂ, ਹਰ ਹਰ ਤਰ੍ਹਾਂ ਦੇ ਸੰਦ, ਹਲ, ਰੇਹੜੀਆਂ, ਜਿਵੇਂ ਕਿ ਐਗਰੀਕਲਚਰ ਚ ਆਉਂਦੇ ਨੇ, ਹਰ ਤਰ੍ਹਾਂ ਦੇ ਸੰਦ ਹੀ ਤਿਆਰ ਕਰਦੇ ਆ ਉਰੇ।
ਹੂੰ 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 ਅੱਛਾ
ਪਿੰਡਾਂ ਦੇ ਲੋਕਲ ਜਿਵੇਂ ਆਮ ਕੰਮ ਹੈ ਉਹ ਵੀ ਨਾਲ ਦੀ ਨਾਲ ਕਰਦੇ ਆ ਉਰੇ।
ਅੱਛਾ, ਕਿੰਨੇ ਸਾਲ ਹੋ ਗਏ ਕਾਲੇ ਕੰਮ ਕਰਦੇ ਨੂੰ?
ਸਾਨੂੰ ਵੀਰ ਜੀ ਚੌਦਾਂ ਸਾਲ ਹੋ ਗਏ ਉਰੇ ਵਰਕਸ਼ਾਪ ਕਰੇ ਨੂੰ।
ਅੱਛਾ, ਆ ਜਾਓ ਪਹਿਲਾਂ ਬਾਈ ਅੰਦਰ ਆ ਜਾਓ ਤੇ ਆਹ ਤੁਹਾਨੂੰ ਦਿਖਾਉਣੇ ਬਾਈ ਹੋਰੇ ਕੰਮ ਕਿਸ ਤਰੀਕੇ ਦੇ ਨਾਲ ਕਰਦੇ ਆ। ਕਾਲੇ, ਮਾੜਾ ਦੱਸੀ ਵੀ ਜਾਈ ਵੀ ਕਿਵੇਂ ਕਿਵੇਂ ਕੰਮ ਹੋ ਰਿਹਾ ਤੇ ਆਹ ਜਿਹੜੀ ਟਰਾਲੀ ਤੁਸੀਂ ਤਿਆਰ ਕਰੀ ਜਾਂਦੇ ਹੋ ਇਹ ਚ ਕੀ ਕੁਛ ਮਟੀਰੀਅਲ ਕਿਵੇਂ ਤਿਆਰ ਕਰਦੇ ਹੋ?
ਇਹ 'ਚ ਵੀਰ ਜੀ ਇੱਕ ਤਾਂ ਤੁਸੀਂ ਸਫਾਈ ਦੇਖੋ ਇਹਦੀ ਟਰਾਲੀ ਦੀ, ਲੇੜਾ ਪੱਲੇ ਜਮਾ ਤੁਹਾਨੂੰ ਐਂ ਲੱਗੂ ਜਿਵੇਂ ਜਮਾ ਸਾਫ਼ ਨੇ, ਆਏ ਨਹੀਂ ਹੈਗਾ ਵੀ ਕੋਈ ਸੋਰੀ ਜਾਂ ਕਿਸੇ ਤਰ੍ਹਾਂ ਦੀ ਵੀ ਉਹਦੇ ਵਿੱਚ ਸੋਰੀ ਹੋਊਗੀ ਜਾਂ ਬੈੜਿਆਂ ਦਾ ਪਤਾ ਲੱਗ ਜੂ ਕਰੇ ਹੋਏ ਦਾ, ਕੋਈ ਇਹਦੇ ਵਿੱਚ ਦਾਣਾ ਨਹੀਂ ਹੋਊਗਾ।
ਹੂੰ ਹੂੰ ਹੂੰ
ਤੁਹਾਨੂੰ ਬਿਲਕੁਲ ਨਵੇਂ ਨਵੇਂ ਢੰਗ ਨਾਲ ਤਕਨੀਕ ਨਾਲ ਤਿਆਰ ਕਰੀਆਂ ਹੋਈਆਂ ਟਰਾਲੀਆਂ ਮਿਲਣਗੀਆਂ ਉਰੇ।
ਅੱਛਾ।
ਹਰ ਤਰ੍ਹਾਂ ਦੇ ਸੰਦ ਉਰੇ ਅਸੀਂ ਵਧੀਆ ਵਧੀਆ ਐਨ ਵਧੀਆ ਸਕੀਮ ਦੇ ਨਾਲ ਤਿਆਰ ਕਰਦੇ ਹਾਂ।
ਹੂੰ ਅੱਛਾ ਬਾਈ, ਉੱਪਰੋਂ ਵੀ ਦਿਖਾ ਦੇ ਵੀ ਟਰਾਲੀ ਆ ਕਿੰਨੀ ਲੰਬਾਈ ਚੜਾਈ ਇਹਦੀ ਟਰਾਲੀ ਦੀ।
ਇਹ ਛੇ ਫੁੱਟ ਲੰਬੀ ਹੈ, ਚੌੜੀ ਹੈ ਜੀ, ਤੇ ਬਾਰਾਂ ਫੁੱਟ ਲੰਬੀ ਹੈ।
ਹੂੰ ਬਾਈ ਕਿੱਥੇ ਕਿੱਥੇ ਜਾਂਦੀਆਂ ਕਾਲੇ ਟਰਾਲੀਆਂ ਇੱਥੋਂ ਤਿਆਰ ਹੋ ਕੇ?
ਇਹ ਆਪਣੀਆਂ ਐਮਪੀ, ਯੂਪੀ, ਹਰ ਹੀ ਹਰੇਕ ਸਟੇਟ 'ਚ ਜਾਂਦੀਆਂ ਨੇ ਜੀ।
ਹਰੇਕ ਸਟੇਟ 'ਚ।
ਹਾਂਜੀ ਹਾਂ।
ਅੱਛਾ, ਤਜਰਬਾ ਹੋ ਗਿਆ ਇੰਨਾ ਸਾਰਾ ਵੀ ਮਤਲਬ ਕੋਈ ਜਿਹੜਾ ਵੀਡੀਓ ਦੇਖ ਕੇ ਆਉਂਦਾ ਜਾਂ ਮਤਲਬ ਕੀ ਰਹਿੰਦਾ ਇਹਦਾ ਖਰਚਾ ਖੁਰਚਾ ਕਿੰਨਾ ਕੁ ਪੈ ਜਾਂਦਾ ਕਿ ਹੋਰਾਂ ਨਾਲੋਂ ਆਪਾਂ ਸਸਤਾ ਬਣਾਉਂਦੇ ਆ ਕਿ ਵਧੀਆ ਮਤਲਬ ਕਰਕੇ ਆਪਾਂ ਸਿਸਟਮ ਤਿਆਰ ਕਰ ਰਹੇ?
ਇਹ ਆਪਣੀ ਸਫਾਈ ਜ਼ਿਆਦਾ ਹੈ ਜੀ।
ਅੱਛਾ, ਸਫਾਈ ਕਰਕੇ
ਹਾਂ, ਕੰਮ ਦੀ ਸਫਾਈ ਕਰਕੇ ਜਦੋਂ ਆਪਣੀ ਇੱਕ ਟਰਾਲੀ ਬਾਗੀ, ਉੱਥੋਂ ਆਪਾਂ ਨੂੰ ਪੰਜ ਜਾਂ ਦਸ ਆਈਆਂ ਆਉਣੀਆਂ ਆਉਣੀਆਂ ਨੇ।
ਹੂੰ ਅੱਛਾ, ਵੀ ਕੰਮ ਦੀ ਵੇਲ ਨਹੀਂ ਮਿਲਦੀ ਤੁਹਾਨੂੰ, ਐਡਵਾਂਸ ਚੱਲਦੀ ਹੈ ਬੁਕਿੰਗ?
ਹਾਂਜੀ, ਉਹ ਬੰਦਾ ਹਾਂ ਕੰਮ ਦੀ ਵੇਲ ਨਹੀਂ ਮਿਲਦੀ ਜੀ, ਐਡਵਾਂਸ ਚੱਲਦੀ ਹੈ ਜੀ।
ਬਾਈ ਐਡਵਾਂਸ ਬੁਕਿੰਗ ਇਸੇ ਕਰਕੇ ਹੈ ਵੀ ਬਾਈ ਦਾ ਕੰਮ ਬਹੁਤ ਸੋਹਣਾ, ਸਾਫ ਸਫਾਈ ਵਾਲਾ ਕੰਮ ਆ। ਤੁਸੀਂ ਪਿੱਛੇ ਟਰਾਲੀ ਦੇਖੋ ਬਾਈ ਨੇ ਤਿਆਰ ਕੀਤੀ ਹੈ, ਕਿਉਂਕਿ ਹਰ ਚੀਜ਼ ਦੇ ਪਿੱਛੇ ਨਾ ਇੱਕ ਮਿਹਨਤ ਹੁੰਦੀ ਹੈ। ਤੇ ਆ ਬਾਈ ਕਾਲਾ ਖੜਾ ਸਾਡੇ ਸਾਹਮਣੇ, ਕਾਲੇ ਐਡਰੈਸ ਦੱਸ ਦੇ, ਨੰਬਰ ਦੱਸ ਦੇ ਜੇ ਕਿਸੇ ਨੇ ਸੰਪਰਕ ਕਰਨਾ।
ਆਪਾਂ ਗੜੱਦੀ ਜੀ ਗੁਰਦੁਆਰੇ ਦੇ ਜਮਾਂ ਸਾਹਮਣੇ ਪਿੰਡ ਗੜੱਦੀ 'ਚ ਰਹਿੰਦੇ ਆ।
ਹੂੰ
ਵਰਕਸ਼ਾਪ ਕਰੀ ਹੋਈ ਹੈ ਜੀ, ਚੌਦਾਂ ਸਾਲ ਹੋ ਗਏ ਆਪਾਂ ਨੂੰ ਉਰੇ ਵਰਕਸ਼ਾਪ ਕਰੀ ਨੂੰ।
ਹੂੰ
ਨੰਬਰ ਆ ਜੀ ਆਪਣਾ ਅਠਾਨਵੇਂ ਸੱਤ ਸੌ ਪੈਂਹਠ ਚੌਦਾਂ ਨੌ ਸੌ ਪੈਂਹਠ ਜੀ। ਹੁਣ ਇਹ ਵੀਰ ਦੀ ਟਰਾਲੀ ਤਿਆਰ ਕਰ ਰਹੇ ਆ ਜੀ, ਸਾਢੇ ਚਾਰ ਲੱਖ ਰੁਪਏ ਦੀ ਟਰਾਲੀ ਤਿਆਰ ਹੋਊ ਇਹਦੀ ਬਾਈ ਜੀ।
ਹੂੰ ਅੱਛਾ, ਬਾਈ ਨਾਲ ਵੀ ਕਰਦੇ ਆ ਗੱਲਬਾਤ। ਬਾਈ ਜੀ ਕੀ ਨਾਮ ਹੈ ਤੁਹਾਡਾ?
ਬਾਈ ਮੇਰਾ ਸੁਖਦੇਵ ਸਿੰਘ, ਪਿੰਡ ਤੋਲਾਵਾਲ।
ਹੂੰ ਅੱਛਾ, ਬਾਈ ਦਾ ਕਿਵੇਂ ਪਤਾ ਲੱਗਿਆ ਵੀ ਟਰਾਲੀਆਂ ਤੇ?
ਤੇ ਬਾਈ ਦਾ ਇਹ ਪਤਾ ਲੱਗਿਆ ਉਰੇ ਬਾਈ ਦੀ ਆਪਣੇ ਨਾਲ ਦੋਸਤ ਜੀ, ਉਹਨੇ ਦੱਸਿਆ ਜੀ ਟਰਾਲੀਆਂ ਬਹੁਤ ਵਧੀਆ ਬਣਾਉਂਦਾ ਜੀ।
ਅੱਛਾ, ਪਹਿਲਾਂ ਵੀ ਦੇਖੀ ਹੈ ਟਰਾਲੀ ਬਾਈ ਦੀ ਬਣਾਈ ਹੋਈ ਕਿਤੇ?
ਉਹ ਦੇਖ ਕੇ ਮੈਂ ਬਹੁਤ ਥਾਵੇਂ ਜਾ ਕੇ ਆਇਆ ਜੀ। ਹਾਂ, ਪਹਿਲਾਂ ਦੇਖਿਆ ਜੀ, ਆਪਾਂ ਬਹੁਤ ਥਾਵੇਂ ਜਾ ਕੇ ਦੇਖ ਕੇ ਆਏ ਹਾਂ, ਪਰ ਮੈਨੂੰ ਆਹ ਪਸੰਦ ਲੱਗੀ ਉਰੇ ਜੀ।
ਹੂੰ ਅੱਛਾ, ਇੱਥੇ ਵਧੀਆ ਲੱਗਿਆ ਕੰਮ
ਹਾਂ, ਵਧੀਆ ਲੱਗਿਆ ਜੀ ਉਰੇ, ਵਧੀਆ ਲੱਗਣ ਕਰਕੇ ਮੈਂ ਇਹ ਤੋਂ ਕਰਵਾਇਆ ਕੰਮ ਜੀ।
ਵੀ ਇੱਕ ਤਾਂ ਸਾਹਮਣੇ ਹੋ ਕੇ ਤਿਆਰ ਕੰਮ ਹੋਈ ਜਾਂਦਾ।
ਹਾਂ, ਸਾਹਮਣੇ ਹੋ ਕੇ ਤਿਆਰ ਕਰਾਉਣੀ ਜੀ।
ਹੂੰ
ਬਾਕੀ ਕੋਈ ਐਂ ਜੀ ਟਰਾਲੀ 'ਚ ਕੋਈ ਉਹ ਨਹੀਂ ਜੀ, ਟਰਾਲੀ ਬਹੁਤ ਸੋਹਣੀ ਲੱਗੀ ਆਪਾਂ ਨੂੰ ਜੀ।
ਕੋਈ ਇਹੋ ਜਿਹਾ ਤਾਂ ਨਹੀਂ ਹੁੰਦਾ ਵੀ ਕਹਿ ਤਾ ਵੀ ਇੰਨੇ ਦਿਨਾਂ ਨੂੰ ਤਿਆਰ ਹੋਊ?
ਨਹੀਂ ਨਹੀਂ ਜੀ, ਇਹਦਾ ਜਿਹੜੇ ਦਿਨ ਨੂੰ ਕਹਿਤਾ ਜੀ ਉਸੇ ਦਿਨ ਨੂੰ ਟਰਾਲੀ ਆਪਾਂ ਨੂੰ ਉਹ ਆ ਜੀ।
ਹੂੰ
ਇਹ ਤਾਂ ਮੈਂ ਕਹਿਤਾ ਬਾਈ ਨੂੰ ਮਾ ਜੀ ਆਪਾਂ ਕਰੋ ਸ਼ੌਂਕ ਨਾਲ ਤੇਰਾ, ਕੋਈ ਗੱਲ ਨਹੀਂ ਜੀ।
ਅੱਛਾ ਅੱਛਾ, ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਸਫਾਈ ਹੋਣੀ ਚਾਹੀਦੀ ਹੈ ਕੰਮ ਦੀ, ਹਨਾ?
ਸ਼ੌਂਕ ਦਾ ਕੋਈ ਮੁੱਲ ਨਹੀਂ ਜੀ। ਸਫਾਈ, ਹਾਂ ਜੀ, ਸਫਾਈ ਫੁੱਲ ਆ ਵੀਰੇ ਜੀ, ਸਫਾਈ ਫੁੱਲ ਆ ਜੀ।
ਹੈਂ?
ਬਾਕੀ ਟਰਾਲੀ ਦੇਖ ਕੇ ਹੀ ਪਤਾ ਲੱਗਦਾ ਜੀ ਵੀ ਹੈਗੀ ਟਰਾਲੀ ਹੈ ਵੀ ਜੀ।
ਅੱਛਾ, ਸੰਤੁਸ਼ਟੀ ਹੈ ਬਾਈ ਕੰਮ ਤੋਂ?
ਹਾਂ, ਕੰਮ ਦਾ ਫੁੱਲ ਵੀਰੇ ਸੰਤੁਸ਼ਟੀ।
ਅੱਛਾ, ਬੰਦਾ ਨਾ ਹੋਰ ਵੀ ਕਈਆਂ ਨੂੰ ਦੱਸਦਾ, ਪਹਿਲਾਂ ਜਿਹੜੀ ਮਤਲਬ ਤੁਸੀਂ ਕਿੱਥੋਂ ਪਤਾ ਕੀਤਾ ਸੀ ਇਹ?
ਇਹ ਬਾਈ ਉਰੇ ਆਪਣਾ ਮੈਂ ਦੋਸਤ ਆ ਜੀ ਉਰੇ ਮੇਰਾ ਜੀ, ਮੈਂ ਉਹਨੂੰ ਫੋਨ, ਹਾਂ ਜੀ, ਉਹਨੇ ਕਿਹਾ ਤਿਆਰ ਕਰੋ, ਮੈਂ ਫੋਨ ਕਰਿਆ, ਮੈਂ ਟਰਾਲੀ ਤਿਆਰ ਕਰਾਉਣੀ ਆ।
ਉਹਨੇ ਤਿਆਰ ਕਰਾਈ ਪਹਿਲਾਂ? ਹੂੰ
ਕਹਿੰਦਾ ਉਰੇ ਬਣਦਾ ਜੀ। ਚਲੋ ਮੈਂ ਉਰੇ ਦੇਖ ਕੇ ਜੀ ਮੈਂ ਹੋਰ ਵੀ ਪਤਾ ਕਰਿਆ ਦੇਖ ਕਦੇ, ਹੋਰ ਮੈਨੂੰ ਇੰਨੀ ਸੋਹਣੀ ਲੱਗੀ ਨਹੀਂ ਜੀ।
ਅੱਛਾ,
ਵਧੀਆ ਹੋਣ ਕਰਕੇ ਮੈਂ ਉਰੇ ਆਇਆ ਜੀ ਉਰੇ।
ਓਕੇ।
ਹਾਂ ਜੀ।
ਬਾਈ ਕਾਲੇ ਕੋਲੇ ਪਹਿਲੀ ਗੱਲ ਤਾਂ ਆ ਕਾਲੇ ਮਾਈਕ ਲਾ, ਕਾਲਾ ਹੈਗਾ ਸਾਡਾ ਭਰਾ ਮਿੱਤਰ ਹੈ, ਤੇ ਅਸੀਂ ਲੰਘਦੇ ਜਾਂਦੇ ਸੀਗੇ ਤੇ ਕਾਲਾ ਕਹਿੰਦਾ ਵੀ ਭਾਈ ਵੀਡੀਓ ਪਾਓ। ਵੀਡੀਓ ਪਾਉਣ ਦਾ ਮਕਸਦ ਇਹ ਨਹੀਂ ਵੀ ਕਾਲਾ ਸਾਡਾ ਭਰਾ ਤਾਂ ਕਰਕੇ ਆਪਾਂ ਐਡ ਕਰ ਰਹੇ ਹਾਂ। ਪਿੱਛੇ ਜਿਹੜੀ ਟਰਾਲੀ ਬਣੀ ਹੋਈ ਆ ਬਾਈ ਦੇ ਹੱਥੀਂ ਬਣੀ ਹੋਈ ਆ, ਤਿਆਰ ਹੋਈਆਂ ਚੀਜ਼ਾਂ, ਸਾਫ ਸਫਾਈ ਵਾਲਾ ਕੰਮ ਹੈ, ਤਾਂ ਕਰਕੇ ਆਪਾਂ ਵੀਡੀਓ ਪਾ ਰਹੇ ਹਾਂ ਵੀ ਜੇ ਕਿਤੇ ਕੋਈ ਵੀ ਤੁਸੀਂ ਐਗਰੀਕਲਚਰ ਨਾਲ ਜੁੜਿਆ ਹੋਇਆ ਪਾਰਟ ਤਿਆਰ ਕਰਵਾਉਣਾ, ਕੋਈ ਵੀ ਸੰਦ ਖੇਤੀਬਾੜੀ ਨਾਲ ਜੁੜਿਆ ਹੋਇਆ ਤਿਆਰ ਕਰਵਾਉਣਾ, ਤਾਂ ਕਾਲੇ ਨਾਲ ਸੰਪਰਕ ਕਰ ਲਿਓ। ਕਾਲੇ ਦਾ ਨੰਬਰ ਉੱਤੇ ਚੱਲ ਰਿਹਾ। ਗੁਰੂ ਤੇਗ ਬਹਾਦਰ ਐਗਰੀਕਲਚਰ ਵਰਕਸ ਜਿਹੜੀ ਵਰਕਸ਼ਾਪ ਇੱਥੇ ਪਿੰਡ ਗੜੱਦੀ ਦੇ ਵਿੱਚ ਆ ਬਾਈ।
ਐਗਰੀ ਪਿੰਡ ਗੜੱਦੀ।
ਹੁਣ ਤੁਸੀਂ ਮਨ ਚਾਹਾ ਡਿਜ਼ਾਈਨ ਬਾਈ ਕੋਈ ਵੀ ਡਿਜ਼ਾਈਨ ਤਿਆਰ ਕਰ ਦੋਗੇ ਕਿਸੇ ਵੀ ਤਰ੍ਹਾਂ, ਜਿਹੜਾ ਕੋਈ ਬੰਦਾ ਦੱਸੇ ਵੀ ਫੋਟੋ ਦਿਖਾ ਕੇ ਕਾਲਾ ਡਿਜ਼ਾਈਨ ਤਿਆਰ ਕਰ ਦਿੰਦਾ ਹੈ।
ਹਾਂਜੀ, ਜਿਹੜਾ ਮਰਜੀ, ਕਿਸੇ ਤਰ੍ਹਾਂ ਦਾ ਮਰਜੀ। ਹਾਂਜੀ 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 ਆਪਾਂ ਨੇ ਪੰਜ ਟਰਾਲੀਆਂ ਦਾ ਐਡਵਾਂਸ ਪਿਆ ਜੀ, ਸਮਾਨ ਲਿਆਂਦਾ ਉਰੇ।
ਅੱਛਾ, ਪੰਜ ਟਰਾਲੀਆਂ ਐਡਵਾਂਸ ਚੱਲੀ ਜਾਂਦੀਆਂ
ਹਾਂਜੀ, ਐਡਵਾਂਸ ਚੱਲੀ ਜਾਂਦੀ ਨੇ, ਸਮਾਨ ਪਿਆ ਆਪਣੇ ਕੋਲੇ ਬੁਕਿੰਗ।
ਤੇ ਬਾਈ ਐਡਵਾਂਸ ਬੁਕਿੰਗ ਕਹਿੰਦੇ ਉਸੇ ਕੋਲੇ ਹੁੰਦੀ ਹੈ ਜਿਹਦਾ ਕੰਮ ਸੋਹਣਾ ਹੁੰਦਾ, ਜਿਹਦਾ ਕੰਮ ਸਾਫ਼ ਹੁੰਦਾ। ਹੁਣ ਤੁਸੀਂ ਬਾਈ ਜੇ ਕਿਤੇ ਖੇਤੀਬਾੜੀ ਨੂੰ ਪਿਆਰ ਕਰਦੇ ਹੋ, ਉਹਨਾਂ ਨਾਲ ਜੁੜੇ ਹੋਏ ਸੰਦਾਂ ਨੂੰ ਪਿਆਰ ਕਰਦੇ ਹੋ ਜਾਂ ਬਣਵਾਉਣਾ ਚਾਹੁੰਦੇ ਹੋ, ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਗੜੱਦੀ ਪਹੁੰਚੋ। ਬਾਈ ਕਾਲੇ ਦੇ ਕੋਲੇ ਵਰਕਸ਼ਾਪ ਦੀ ਵੀਡੀਓ ਤੁਹਾਨੂੰ ਦਿਖਾਤੀ ਪਿੰਡ ਗੜੱਦੀ ਦੇ ਵਿੱਚ। ਆ ਟਰਾਲੀ ਦੀ ਤਸਵੀਰ ਦੇਖ ਲਈ। ਇਸ ਤੋਂ ਇਲਾਵਾ ਹੋਰ ਵੀ ਸੰਦ ਕਿਹੜੇ ਕਾਲੇ, ਇੱਕ ਵਾਰੀ ਦੱਸ ਦੇ ਵੀ ਕਿਹੜੇ ਕਿਹੜੇ ਸੰਦ ਆਪਾਂ ਤਿਆਰ ਕਰਦੇ।
ਜਿਵੇਂ ਹਲ ਆ ਗਈ, ਤਵੀਆਂ ਆ ਗਈਆਂ, ਹੋਰ ਜਿਵੇਂ ਤਕਨੀਕ ਦੇ ਨੇ ਨਵੇਂ ਸੰਦ, ਹਰ ਤਰ੍ਹਾਂ ਦੀ ਸੰਦ ਤਿਆਰ ਕਰਦੇ ਆ ਜੀ ਉਰੇ ਆਪਾਂ।
ਹੂੰ, ਅੱਛਾ ਅੱਛਾ, ਹਾਂ ਹੈ, ਅੱਛਾ ਉਹ ਵੀ ਤਿਆਰ ਕਰਦੇ ਹੋ।
ਸਪਰੇਅ ਵਾਲੇ ਢੋਲ। ਹਾਂਜੀ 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 ਸਾਰੇ ਤਿਆਰ ਕਰਦੇ ਆ ਜੀ।
ਜਿੰਨਾ ਵੀ ਜੁੜਿਆ ਹੋਇਆ ਮਤਲਬ ਕਹਿ ਸਕਦੇ ਹਾਂ ਵੀ ਖੇਤੀਬਾੜੀ ਕਿੱਤੇ ਨਾਲ ਜੁੜਿਆ।
ਹਾਂਜੀ, ਸਾਰੇ ਹੀ। ਹਾਂ, ਬਾਕੀ ਜਿਵੇਂ ਆਮ ਕੰਮ ਨੇ ਜੀ, ਆ ਬਾਈ ਦਾ ਬੈਂਪਰ ਲਾ ਰਹੇ ਆ ਅਸੀਂ, ਸਪੈਸ਼ਲ ਟਰੈਕਟਰ ਆਇਆ ਤੋਲਾਲ ਤੋਂ ਜੀ, ਇਹ ਆਇਆ ਜੀ।
ਅੱਛਾ ਅੱਛਾ, ਆਹ ਦੇਖੋ ਜੀ, ਕਿੱਥੋਂ? ਤੋਲਾਲ ਤੋਂ। ਕੀ ਲਾਇਆ ਬਈ ਇਹ ਚ ਫਿਰ ਤੁਸੀਂ?
ਇਹਦੇ ਬੈਂਪਰ ਤਿਆਰ ਕਰ ਰਹੇ ਆ ਜੀ, ਆ ਲੇਜ਼ਰ ਕੱਟ ਤੇ ਕੱਟ ਕੇ ਆ ਬੈਂਪਰ ਲਾ ਰਹੇ ਆ ਜੀ, ਲਾਈਟਾਂ ਲੂਟਾਂ, ਸੰਗਲੀ ਵਗੈਰਾ।
ਹੂੰ, ਅੱਛਾ ਬਈ ਵਾਜਬ ਜੇ ਰੇਟ ਹੁੰਦੇ ਆ, ਕਿਤੇ ਲੋਕ ਡਰ ਨਾ ਜਾਣ ਆ ਕੇ ਆਪਾਂ ਵੀਡੀਓ ਤੋਂ ਬਣਾਤੀ ਹੈ।
ਨਾ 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 ਜੀ, ਨਾ ਨਾ ਨਾ, ਜਮਾ ਘੱਟ ਰੇਟ ਜੀ, ਵਧੀਆ ਸੰਦ ਜਮਾ ਐਨ ਵਧੀਆ ਬਣਾ ਕੇ ਦੇਵਾਂ, ਜ਼ਿੰਮੇਵਾਰੀ ਆਪਣੀ, ਕੋਈ ਦਿੱਕਤ ਨਹੀਂ ਜੀ।
ਅੱਛਾ ਲਓ ਜੀ, ਕਾਲੇ ਨੇ ਬਾਈ ਦੱਸਤੀਆਂ ਤੇ ਕਾਲਾ ਆਪਣੇ ਹੱਥੀਂ ਤਿਆਰ ਕਰਦਾ ਇਹਨਾਂ ਚੀਜ਼ਾਂ ਨੂੰ। ਡਿਜ਼ਾਈਨ ਤੁਹਾਡਾ ਮਨ ਚ ਆਇਆ ਹੋਊਗਾ। ਹੁਣ ਵਿਜ਼ਿਟ ਕਰਨਾ ਬਾਈ, ਜਿੰਨੇ ਵੀ ਖੇਤੀਬਾੜੀ ਨੂੰ ਪਿਆਰ ਕਰਦੇ ਜਾਂ ਖੇਤੀਬਾੜੀ ਨਾਲ ਜੁੜੇ ਹੋਏ ਸੰਦ ਤਿਆਰ ਕਰਵਾਉਂਦੇ ਆ, ਆਪਣੇ ਮਨ ਚਾਹੇ ਡਿਜ਼ਾਈਨ ਤੁਸੀਂ ਤਿਆਰ ਕਰਾਉਣੇ ਆ, ਪਹੁੰਚਣਾ ਪਿੰਡ ਗੜੱਦੀ ਗੁਰੂ ਘਰ ਦੇ ਜਮਾ ਸਾਹਮਣੇ ਤੇ ਸੰਪਰਕ ਕਰ ਲਿਓ ਬਾਈ ਦੇ ਨਾਲ, ਨੰਬਰ ਉੱਪਰ ਸਕਰੀਨ ਦੇ ਉੱਪਰ ਹੈ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।